ਕੁਝ ਦੇਰ ਪਹਿਲਾਂ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਜੋ ਕਤਲ ਹੋਇਆ ਹੈ, ਉਸ ਦੇ ਮਾਮਲੇ ਦੇ ਵਿੱਚ ਲਗਾਤਾਰ ਪੁਲਿਸ ਤਫਤੀਸ਼ ਕਰ ਰਹੀ ਹੈ ਕਿ ਆਖਰ ਕਤਲ ਕਰਨ ਦੀ ਕੀ ਵਜ੍ਹਾ ਹੈ, ਕੌਣ ਸੀ ਕਾਤਲ। ਤਾਂ ਬਰੀਕੀ ਦੇ ਨਾਲ ਪੁਲਿਸ ਜਾਂਚ ਕਰਨ ਦੇ ਵਿੱਚ ਲੱਗੀ ਹੋਈ ਹੈ। ਫੋਰੈਂਸਿਕ ਟੀਮਾਂ ਵੀ ਪੁਲਿਸ ਵੱਲੋਂ ਮੰਗਾਈਆਂ ਗਈਆਂ ਨੇ। ਤਸਵੀਰਾਂ ਦਿਖਾ ਦਿੰਦੇ ਜਿੱਥੇ ਕਿ ਉਹ ਸਾਹਮਣੇ ਤੁਸੀਂ ਦੇਖੋ ਕਿ ਐਸਐਚਓ ਅਮਨਦੀਪ ਤਰੀਕਾ ਤੇ ਨਾਲ ਪੁਲਿਸ ਮੁਲਾਜ਼ਮ ਹੋਰ ਵੀ ਨੇ ਤੇ ਫੋਰੈਂਸਿਕ ਟੀਮਾਂ ਜਿਹੜੀਆਂ ਲਗਾਤਾਰ ਇਸ ਜਗ੍ਹਾ ਉੱਤੇ ਹਰ ਕਲੂ ਹਾਸਲ ਕਰ ਰਹੀਆਂ ਨੇ, ਇੱਕ ਸਬੂਤ ਇਕੱਠੇ ਕਰ ਰਹੀਆਂ ਨੇ ਕਿ ਅ, ਜਿਸ ਤਰੀਕੇ ਨਾਲ ਉਸ ਨੌਜਵਾਨ ਦੇ ਉੱਤੇ ਹਮਲਾ ਹੋਇਆ ਹੈ, ਹਮਲੇ ਤੋਂ ਬਾਅਦ ਅ, ਫਿਰ ਦੱਸਿਆ ਜਾ ਰਿਹਾ ਕਿ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ ਸੀ, ਫਿਰ ਉੱਥੇ ਉਸ ਦੀ ਮੌਤ ਹੋ ਗਈ। ਪਿੰਡ ਪੜੌਂਜੀਆਂ ਦਾ ਨੌਜਵਾਨ ਹਰਵਿੰਦਰ ਬਿੰਦਾ ਜਿਸ ਨੂੰ ਕਿਹਾ ਜਾਂਦਾ ਸੀ, ਉਹ ਨੌਜਵਾਨ ਰੋਜ਼ਾਨਾ ਦੀ ਤਰ੍ਹਾਂ ਇਸ ਟੈਕਸੀ ਸਟੈਂਡ ਦੇ ਉੱਤੇ ਬੈਠਦਾ ਸੀ। ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਇਸ ਜਗ੍ਹਾ ਉੱਤੇ ਇਸ ਜਗ੍ਹਾ ਉੱਤੇ ਹੋਰ ਵੀ ਡਰਾਈਵਰ ਬੈਠੇ ਹੋਏ ਸੀ ਜੋ ਕਿ ਆਪਣੀ ਗੱਲਬਾਤ ਕਰ ਰਹੇ ਸੀ। ਕੋਈ ਬੰਦਾ ਆਂਦਾ ਹੈ ਤਾਂ ਉਸ ਨੌਜਵਾਨ ਨੂੰ ਬੁਲਾ ਕੇ ਲਿਜਾਂਦਾ, ਫਿਰ ਉਸ ਤੋਂ ਬਾਅਦ ਫਿਰ ਉਹ ਸਾਹਮਣੇ ਇੱਥੇ ਪੁਲਿਸ ਵਾਲੇ ਖੜੇ ਨੇ, ਉਸ ਜਗ੍ਹਾ ਉੱਤੇ ਆਣ ਕੇ ਪੰਦਰਾਂ ਵੀਹ ਮਿੰਟ ਗੱਲਬਾਤ ਚੱਲਦੀ ਹੈ। ਗੱਲਬਾਤ ਚੱਲਣ ਤੋਂ ਬਾਅਦ ਫਿਰ ਉਸ ਨੌਜਵਾਨ ਦੇ ਉੱਤੇ ਆਣ ਕੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੰਦਾ। ਉਸਦੇ ਬੱਖੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੋਈ ਅ, ਦੱਸਿਆ ਜਾ ਰਿਹਾ ਕਿ ਕਿਰਚ ਮਾਰੀ ਹੈ ਜਾਂ ਚਾਕੂ ਮਾਰਿਆ ਜੇ, ਭਾਵੇਂ ਪੁਲਿਸ ਨੇ ਕੋਈ ਇਸ ਤਰੀਕੇ ਦੀ ਪੁਸ਼ਟੀ ਜਾਂ ਬਿਆਨ ਨਹੀਂ ਦਿੱਤਾ, ਫਿਰ ਕਿਤੇ ਨਾ ਕਿਤੇ ਪੁਲਿਸ ਪੂਰੇ ਬਰੀਕੀ ਐਂਗਲਾਂ ਦੇ ਨਾਲ ਜਾਂਚ ਕਰ ਰਹੀ ਹੈ। ਤੁਸੀਂ ਦੇਖੋ ਕਿ ਅ, ਜਿਹੜੀ ਤਫਤੀਸ਼ ਦੇ ਵਿੱਚ ਹਰ ਕਲੂ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾਉਣ ਜਾ ਰਹੇ ਹਾਂ ਅ, ਨਿਊ ਚੰਡੀਗੜ੍ਹ ਦੇ ਪਿੰਡ ਮੁੱਲਾਂਪੁਰ ਗਰੀਬਦਾਸ ਦੀ। ਤੁਸੀਂ ਦੇਖੋ ਕਿ ਪੁਲਿਸ ਨੇ ਬਰੀਕੀ ਦੇ ਨਾਲ ਜਿਹੜੀ ਜਾਂਚ ਅ, ਸ਼ੁਰੂ ਕੀਤੀ ਹੋਈ ਹੈ, ਕਿਉਂਕਿ ਕਿਸੇ ਤਰੀਕੇ ਦੇ ਨਾਲ ਵੀ ਕਾਤਲ ਨੂੰ ਫੜਨ ਦੇ ਵਿੱਚ ਪੁਲਿਸ ਲੱਗੀ ਲਗਾਤਾਰ ਲੱਗੀ ਹੋਈ ਹੈ ਕਿ ਆਖਰ ਇਹ ਕ- ਕਤਲ ਕੀਤਾ ਕਿਸ ਨੇ ਹੈ, ਕਿਉਂਕਿ ਕੀ ਵਜ੍ਹਾ ਰਹੀ ਹੈ, ਕੀ ਕਾਰਨ ਰਹੇ ਨੇ। ਤਾਂ ਐਸਐਚਓ ਅਮਨਦੀਪ ਤਰੀਕਾ ਆਪਣੀ ਪੁਲਿਸ ਟੀਮਾਂ ਦੇ ਨਾਲ ਲਗਾਤਾਰ ਜਿਹੜੇ ਤੁਸੀਂ ਦੇਖੋ ਕਿ ਲੱਗੇ ਹੋਏ ਨੇ। ਤਾਂ ਇਹ ਜਿਹੜਾ ਅ, ਟੈਕਸੀ ਸਟੈਂਡ ਹੈ, ਉਹ ਜਿਸ ਜਗ੍ਹਾ ਉੱਤੇ ਆਣ ਕੇ ਨੌਜਵਾਨ ਜ਼ਖਮੀ ਹੋ ਕੇ ਡਿੱਗਿਆ ਸੀ, ਤਾਂ ਉਸ ਜਗ੍ਹਾ ਉੱਤੇ ਵੀ ਪੁਲਿਸ ਨੇ ਪੂਰੀ ਜਾਂਚ ਕੀਤੀ ਹੈ ਕਿ ਆਖਰ ਇਸ ਜਗ੍ਹਾ ਉੱਤੇ ਕੋਈ ਸਬੂਤ ਮਿਲੇ, ਕੋਈ ਬਲੱਡ ਦਾ ਨਿਸ਼ਾਨ ਮਿਲੇ, ਤਾਂ ਕਿ ਫੋਰੈਂਸਿਕ ਟੀਮਾਂ ਪੂਰੀ ਅ, ਜਾਂਚ ਕਰ ਸਕਣ। ਤਾਂ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਕਤਲ ਦਾ ਮਾਮਲਾ ਆਇਆ ਹੈ, ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰ ਵੀ ਸਾਹਮਣੇ ਆਏ ਨੇ। ਉਹਨਾਂ ਦਾ ਭਰਾ ਲਗਾਤਾਰ ਪੁਲਿਸ ਤਫਤੀਸ਼ ਦੇ ਵਿੱਚ ਜੁਟਿਆ ਹੋਇਆ ਹੈ। ਤਾਂ ਹਰ ਤਰੀਕੇ ਨਾਲ ਬਿਆਨ ਦਿੱਤੇ ਜਾ ਰਹੇ ਨੇ ਕਿ ਆਖਰ ਕਿਸ ਦੇ ਨਾਲ ਦੁਸ਼ਮਣੀ ਸੀ, ਕੀ ਪੂਰਾ ਮਾਮਲਾ ਸੀ, ਕੀ ਕਿਸ ਤਰੀਕੇ ਦੇ ਨਾਲ ਇਹ ਪੂਰਾ ਹੋਇਆ ਹੈ। ਤਾਂ ਸਾਰਾ ਕੁਝ ਤੁਸੀਂ ਦੇਖੋ ਕਿ ਪੁਲਿਸ ਨੇ ਬਿਆਨ ਦਰਜ ਕਰਕੇ ਮਾਮਲਾ ਦਰਜ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਲਗਾਤਾਰ ਟੀਮਾਂ ਬਣਾ ਕੇ ਵੱਖ-ਵੱਖ ਜਗ੍ਹਾ ਉਸ ਕਾਤਲ ਦੀ ਛਾਪੇਮਾਰੀ ਕਰਨ ਦੇ ਵਿੱਚ ਲੱਗ ਗਏ ਹੈ। ਦੱਸਿਆ ਜਾ ਰਿਹਾ ਕਿ ਕੁਝ ਸੀਸੀਟੀਵੀ ਕੈਮਰੇ ਵੀ ਇਸ ਜਗ੍ਹਾ ਉੱਤੇ ਲੱਗੇ ਹੋਏ ਨੇ। ਕੈਮਰੇ ਵੀ ਖੰਗਾਲੇ ਜਾਣਗੇ ਕਿ ਆਖਰ ਕੋਈ ਫੁਟੇਜ ਉਸ ਦੇ ਵਿੱਚ ਆ ਸਕੇ, ਪਤਾ ਲੱਗ ਸਕੇ ਕਿ ਆਖਰ ਕਿਸ ਤਰੀਕੇ ਨਾਲ ਇਹ ਕਤਲ ਦੀ ਵਾਰਦਾਤ ਹੋਈ ਹੈ। ਤਾਂ ਉਸ ਤੋਂ ਬਾਅਦ ਪੁਲਿਸ ਤੁਸੀਂ ਦੇਖੋ ਕਿ ਲਗਾਤਾਰ ਜਾਂਚ ਕਰ ਰਹੀ ਹੈ। ਤਾਂ ਬਰੀਕੀ ਦੇ ਨਾਲ ਇਹ ਬਰੀਕੀ ਦੇ ਨਾਲ ਇਸ ਕਰਕੇ ਜਾਂਚ ਕੀਤੀ ਜਾਂਦੀ ਹੈ ਕਿਉਂਕਿ ਕੋਈ ਵੀ ਜਿਹੜੀ ਕਲੂ ਹੈ ਕੋਈ ਰਹਿ ਨਾ ਜਾਏ, ਕਿਸ ਤਰੀਕੇ ਦੇ ਨਾਲ ਕਾਤਲ ਬਚ ਨਾ ਸਕੇ, ਕਿਉਂਕਿ ਅ, ਪੁਲਿਸ ਨੇ ਪਹਿਲਾਂ ਹੀ ਬਹੁਤ ਮਾਮਲੇ ਸੁਲਝਾਏ ਨੇ ਕਾਫੀ ਇਸ ਤਰੀਕੇ ਦੇ ਜਿਹੜੇ ਵਾ- ਵਾਰਦਾਤਾਂ ਨੇ, ਭਾਵੇਂ ਚੋਰੀ ਦੀਆਂ ਨੇ, ਭਾਵੇਂ ਅ, ਕੋਈ ਠੱਗੀ ਦੀਆਂ ਨੇ। ਕਿਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਜਿਹੜੀ ਕੋਈ ਵਾਰਦਾਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਬੜੇ ਸਖਤੀ ਤਰੀਕੇ ਦੇ ਨਾਲ ਹਰ ਕ੍ਰਾਈਮ ਨੂੰ ਨਿਬੇੜਦੀ ਹੈ, ਜਿਸ ਤੋਂ ਬਾਅਦ ਜਾ ਕੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਬਿਆਨ ਆਉਣਾ ਬਾਕੀ ਹੈ ਕਿ ਆਖਰ ਉਹ ਕਿੰਨੀ ਕੁ ਦੂਰ ਤੱਕ ਜਿਹੜੇ ਕਾਤਲ ਤੱਕ ਪਹੁੰਚੇ ਨੇ, ਕਿੰਨੀ ਕੁ ਅ, ਕਾਤਲ ਦਾ ਪਿੱਛਾ ਕੀਤਾ ਹੋਇਆ ਹੈ ਜਾਂ ਫਿਰ ਕਿਸ ਤਰੀਕੇ ਦੇ ਕਲੂ ਮਿਲੇ ਨੇ, ਕਿਸ ਤਰੀਕੇ ਦੇ ਸਬੂਤ ਮਿਲੇ ਨੇ, ਇਹ ਹੁਣ ਪੁਲਿਸ ਪੁਸ਼ਟੀ ਕਰੇਗੀ। ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਰ ਕਾਤਲ ਕੌਣ ਹੈ, ਕਿਸ ਤਰੀਕੇ ਦੇ ਨਾਲ ਉਸਨੇ ਕਤਲ ਕੀਤਾ ਜਾਂ ਫਿਰ ਕਾਰਨ ਕੀ ਸੀ ਕਤਲ ਕਰਨ ਦਾ। ਤਾਂ ਫੋਰੈਂਸਿਕ ਟੀਮਾਂ ਹੀ ਪਹੁੰਚੀਆਂ ਹੋਈਆਂ ਸੀ, ਤਾਂ ਜਾਂਚ ਦੇ ਵਿੱਚ ਹੁਣ ਦੇਖਦੇ ਹਾਂ ਕਿ ਪੁਲਿਸ ਅੱਗੇ ਕੀ ਖੁਲਾਸੇ ਕਰਦੀ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।